ਤਾਂ ਭਾਵੁਕ ਹੋ ਰਹੇ ਹੋ ਜਿੱਤ ਤੋਂ ਬਾਅਦ, ਕਿਵੇਂ ਦੀ ਖੁਸ਼ੀ ਹੈ, ਜਿੱਤ ਦੇ ਹੰਝੂ ਨੇ?
ਹਾਂਜੀ, ਮੈਂ ਤਾਂ ਸਭ ਤੋਂ ਪਹਿਲਾਂ ਫਰੀਦਕੋਟ ਦੀ ਧਰਤੀ ਦਾ ਸ਼ਬਦ ਨਹੀਂ ਹੈ ਕਿੱਦਾਂ ਸੀ ਉਹਨਾਂ ਦਾ ਧੰਨਵਾਦ ਕਰੀਏ ਮੇਰੇ ਸਾਰੇ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਸਤਿਕਾਰ ਦਿੱਤਾ, ਜੋ ਕਿ ਸਾਡੇ ਨਾਲ ਆਪ ਕੇ ਚੱਲੇ। ਇਹ ਪਹਿਲਾ ਇਤਿਹਾਸ ਰਚਿਆ ਗਿਆ ਵੋਟਾਂ ਦੇ ਵਿੱਚ ਜਿਹੜਾ ਬਿਨਾਂ ਨਸ਼ੇ ਤੋਂ, ਬਿਨਾਂ ਕਿਸੇ ਪੈਸੇ ਤੋਂ ਜਿੱਤਿਆ ਗਿਆ।
ਹੂੰ।
ਪਰ ਇਸ ਤੋਂ ਇਲਾਵਾ ਮੇਰੇ ਲਈ ਕੋਈ ਲਫ਼ਜ਼ ਨਹੀਂ ਹੈ ਮੇਰੇ ਕੋਲ।
ਜਦੋਂ ਜਦੋਂ ਸਮੀਕਰਨ ਬਦਲੇ ਨੇ 20 ਤਰੀਕ ਤੋਂ ਬਾਅਦ, ਪਹਿਲਾ ਸਮੀਕਰਨ ਕੁਝ ਹੋਰ ਸੀ, ਕਿਸ ਤਰੀਕੇ ਦਾ ਲੱਗਿਆ ਉਦੋਂ?
ਹਾਂਜੀ, ਅਸੀਂ ਫਰੀਦਕੋਟ ਦੀ ਧਰਤੀ ਨੂੰ ਇਸੇ ਲਈ ਚੁਣਿਆ ਸੀ ਕਿਉਂਕਿ ਇਹ ਪੰਥਕ ਹੈ।
ਹੂੰ
ਇੱਥੇ ਜਿਹੜੇ ਚਿਹਰੇ ਨੇ ਨਾ, ਸਾਰੇ ਪੰਥਕ ਚਿਹਰੇ ਨੇ, ਤੇ ਸਾਨੂੰ ਆਸ, ਸਾਨੂੰ ਉਮੀਦ ਸੀ ਕਿ ਇੱਥੋਂ ਜੋ ਸਾਨੂੰ ਮਾਣ ਮਿਲੂਗਾ, ਹੋਰ ਕਿਸੇ ਧਰਤੀ ਤੋਂ ਨਹੀਂ ਮਿਲੂਗਾ।
ਹੂੰ।
ਬੋਲੇ ਸੋ ਨਿਹਾਲ।
ਅੱਗੇ ਅੱਗੇ ਕੀ ਸੋਚਿਆ ਹੈ ਕਿ ਕੀ ਕਰਨਾ ਹੈ? ਐਮਪੀ ਬਣ ਗਏ, ਹੁਣ ਅੱਗੇ ਕੁਝ ਸੋਚਿਆ ਹੈ ਪਰਿਵਾਰ?
ਹਾਂਜੀ, ਅੱਗੇ ਪਹਿਲਾਂ ਸਭ ਤੋਂ ਪਹਿਲਾਂ ਦਾ ਮੁੱਦਾ ਹੋਵੇਗਾ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਉਹ ਆਪਾਂ ਪਾਰਲੀਮੈਂਟ ਦੇ ਵਿੱਚ ਕਰਾਂਗੇ। ਤੇ ਜਿਹੜੇ ਨੌਜਵਾਨ ਮੇਰੇ ਵੀਰ ਨੇ, ਉਹਨਾਂ ਲਈ ਆਪਾਂ ਪਿੰਡ ਪਿੰਡ ਦੇ ਵਿੱਚ ਪ੍ਰਚਾਰਕ ਰੱਖਾਂਗੇ ਤਾਂ ਕਿ ਜੋ ਸਾਡੀ ਸਿੱਖ ਕੌਮ ਲਈ ਜਾਗਰੂਕ ਕਰ ਸਕੀਏ ਆਪਾਂ ਉਹਨਾਂ ਨੂੰ। ਤੇ ਕਿਸਾਨੀ ਮੁੱਦੇ ਹੋ ਗਏ, ਬੰਦੀ ਸਿੰਘਾਂ ਦਾ ਮੁੱਦਾ, ਉਹ ਜਿਹੜਾ ਮੇਨ ਆ ਸਾਡਾ ਪੰਜਾਬ ਦਾ ਹਨਾ, ਉਹ ਵੀ ਆਪਾਂ ਸਾਰੇ ਮੁੱਦੇ ਲੈ ਕੇ ਜਾਵਾਂਗੇ।
ਜਿਵੇਂ ਪਿਛਲੀ ਸਰਕਾਰਾਂ ਨੇ ਬੇਅਦਬੀ ਮਸਲੇ ਨੂੰ ਲੈ ਕੇ ਉਦੋਂ ਚੁੱਪ ਕਰ ਜਾਂਦੇ ਸੀ, ਕਿਸੇ ਇਹੋ ਜਿਹੇ ਤਰੀਕੇ ਦੇ ਨਾਲ ਤਾਂ ਹੀ ਹੋ ਗਿਆ ਕਿ ਭਾਈ ਸਾਹਿਬ ਜਿੱਤ ਗਏ ਨੇ ਤੇ ਉਹ ਜਿਹੜੇ ਮੁੱਦੇ ਨੇ ਉਹ ਭੁੱਲ ਜਾਣ।
ਕਿਉਂਕਿ ਉਹ ਤਾਂ ਚੁੱਪ ਕਰਦੇ ਸੀ ਕਿਉਂਕਿ ਉਹਨਾਂ ਨੂੰ ਉੱਪਰੋਂ ਆਰਡਰ ਆਉਂਦੇ ਸੀ। ਅਸੀਂ ਆਜ਼ਾਦ ਖੜ੍ਹੇ ਹਾਂ, ਸਾਡੀ ਸੋਚ ਵੀ ਆਜ਼ਾਦ ਹੈ, ਸਾਨੂੰ ਜੋ ਪੰਥ ਹੁਕਮ ਲਾਊਗਾ ਅਸੀਂ ਉਹ ਸਿਰ ਮੱਥੇ ਹੋਊਗਾ।
ਹੂੰ ਹੂੰ
ਅਸੀਂ ਕਿਸੇ ਦੇ ਦਬਾਅ ਥੱਲੇ ਨਹੀਂ, ਅਸੀਂ ਜੋ ਪੰਥ ਸਾਨੂੰ ਕਹੂਗਾ ਅਸੀਂ ਉਹ ਕਰਾਂਗੇ।
ਹੂੰ
ਹਾਂਜੀ,
ਫਰੀਦਕੋਟ ਦੇ ਲੋਕਾਂ ਦਾ ਕਿਵੇਂ ਧੰਨਵਾਦ ਕਰੋਗੇ ਹੁਣ, ਕਿਹੜੇ ਸ਼ਬਦਾਂ 'ਚ?
ਹੈ ਹੀ ਨਹੀਂ ਸ਼ਬਦ, ਸ਼ਬਦ ਹੀ ਨਹੀਂ ਮੇਰੇ ਕੋਲ ਇਹਨਾਂ ਲਈ। ਮੈਂ ਸੱਚੀ ਤਹਿ ਦਿਲ ਵੀ ਕੁਛ ਵੀ ਨਹੀਂ ਕਹਿ ਸਕਦੀ।
ਹੂੰ
ਤੇ ਸਾਡੇ ਲਈ ਰੱਬ ਨੇ,
ਇਹੀ ਹੈ ਜੀ ਫਰੀਦਕੋਟ।
ਹੂੰ
ਹੂੰ।
ਰੱਬ ਤੋਂ ਵੀ ਰੱਬ ਨੇ ਸਾਡੇ ਲਈ ਆਪ ਰੱਬ ਨੀਚੇ ਇਹਨਾਂ ਨੂੰ ਭੇਜਿਆ।
ਧੰਨਵਾਦ ਕਰਦਿਆਂ ਕਰਦਿਆਂ ਭਾਵੁਕ ਵੀ ਹੋ ਰਹੇ ਹੋ।
ਹਾਂਜੀ,
ਅੱਛਾ, ਇੱਕ ਪਾਸੇ ਦੇਖੇ ਵੱਡੇ ਵੱਡੇ ਕਲਾਕਾਰ ਆ ਰਹੇ ਸੀ, ਵੱਡੇ ਵੱਡੇ ਰੋਡ ਸ਼ੋਅ ਹੋ ਰਹੇ ਸੀ, ਪੰਜਾਬ ਦਾ ਮੁੱਖ ਮੰਤਰੀ ਤਕਰੀਬਨ ਕਿੰਨੇ ਰੋਡ ਸ਼ੋਅ ਕਰਕੇ ਗਿਆ ਇੱਥੇ ਆ ਕੇ, ਹਨਾ? ਤੇ ਇੱਕ ਪਾਸੇ ਲੱਗਦਾ ਸੀ ਕਿ ਇੱਕ ਪੰਥ ਦੀ ਗੱਲ ਕਰਨ ਵਾਲੇ ਇੱਕ ਆਮ ਬੰਦੇ ਨੇ, ਉਦੋਂ ਕਿਸ ਤਰੀਕੇ ਦਾ ਲੱਗਦਾ ਸੀ?
ਮੈਨੂੰ ਇਹ ਲੱਗਦਾ ਸੀ ਕਿ ਜੋ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਦੀ ਸੰਗਤ ਹੈ ਨਾ, ਉਸ ਤੋਂ ਉੱਪਰ ਕੁਛ ਵੀ ਨਹੀਂ ਹੈ। ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹ ਕਿਹਾ ਮੇਰਾ ਕੱਲਾ ਕੱਲਾ ਸਿੰਘ 1.25 ਲੱਖ ਦੇ ਬਰਾਬਰ ਹੈ, ਉਹ ਮੇਰੇ ਵੀਰਾਂ ਨੇ ਕਰਕੇ ਦਿਖਾਇਆ। ਉਹਨਾਂ ਤੋਂ ਉੱਪਰ ਨਾ ਕੋਈ ਲੀਡਰ ਆਉਂਦਾ, ਨਾ ਕੋਈ ਕਲਾਕਾਰ ਆਉਂਦਾ,
ਹੂੰ।
ਕੁਝ ਕੁ ਪੰਥਕ ਚਿਹਰਿਆਂ ਦਾ ਤੁਹਾਡੇ ਖਿਲਾਫ ਰੋਸਾ ਰਿਹਾ ਹੈ,
ਸਾਰੇ ਉਹਨਾਂ ਦੇ।
ਪ੍ਰਚਾਰ ਵੀ ਤੁਹਾਡੇ ਖਿਲਾਫ ਕੀਤਾ ਗਿਆ, ਬੋਲਿਆ ਗਿਆ ਸੋਸ਼ਲ ਮੀਡੀਆ ਦੇ ਉੱਤੇ।
ਹਾਂਜੀ ਹਾਂਜੀ, ਨਹੀਂ, ਜਿੱਦਾਂ ਦੀ ਉਹਨਾਂ ਦੀ ਸੋਚ ਸੀ ਉਹਨਾਂ ਨੇ ਵਰਤੀ ਆ, ਇਸ ਤੋਂ ਇਲਾਵਾ ਮੈਂ ਉਹਨਾਂ ਨੂੰ ਕੁਛ ਨਹੀਂ ਕਹੂੰਗੀ।
ਕੈਂਡੀਡੇਟ ਵੀ ਦਿੱਤੇ ਗਏ, ਕੁਝ ਕਹੋਗੇ?
ਇੱਕ ਹੋਰ ਪਾਰਟੀ ਸੀ ਆਪਣੇ, ਉਹ ਕਹਿੰਦੇ ਸੀ ਅਸੀਂ ਪੰਥਕ ਹਾਂ, ਤਾਂ ਕੀ ਲੱਗਦਾ ਇਹ ਜੋ ਪੰਥਕ ਹੁਣ ਜਿਹੜਾ ਪੰਥਕ ਆਇਆ, ਇਹ ਪੰਥਕ ਸੀ ਜਾਂ ਉਹ ਪੰਥਕ ਹੈ, ਕੀ ਕੀ ਲੱਗਦਾ ਉਹਨਾਂ ਦੀ
ਅਕਾਲੀ ਦਲ।
ਉਹ ਤੁਸੀਂ ਵੀ ਸਮਝਦਾਰ ਹੋ ਸਾਰੇ, ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲਣਾ ਚਾਹੂੰਗੀ, ਤੁਸੀਂ ਵੀ ਸਮਝਦਾਰ ਹੋ ਕੌਣ ਪੰਥਕ ਹੈ ਤੇ ਕੌਣ ਕਿਹਨੇ
ਸਿਆਸੀ ਜ਼ਮੀਨ ਜਿਹੜੀ ਉਹ ਬਦਲ ਗਈ?
ਤੁਸੀਂ ਅੰਦਰੋਂ ਆਏ ਹੋ, ਕੀ ਅੰਦਰ ਸਰਟੀਫਿਕੇਟ ਮਿਲ ਗਿਆ ਜਾਂ ਕੀ ਆ?
ਮੁਖੌਟਾ। ਨਹੀਂ, ਹਲੇ ਟਾਈਮ ਲੱਗੂਗਾ, 1 ਘੰਟੇ ਦੀ ਉਹਨਾਂ ਨੇ ਵੇਟ ਹੋਰ ਦੱਸੀ ਹੈ, 1 ਘੰਟੇ ਬਾਅਦ ਕਹਿ ਰਹੇ ਆ ਕਿ ਮਿਲੂਗਾ। ਹਾਂਜੀ।
ਕੋਈ ਡਰ ਸੀ ਸਵੇਰੇ ਅੱਜ ਮਨ ਦੇ ਵਿੱਚ ਹੈ ਸੀ ਕੁਛ?
ਨਹੀਂ ਨਹੀਂ, ਬਿਲਕੁਲ ਵੀ ਨਹੀਂ ਸੀ, ਕਿਉਂਕਿ ਨਹੀਂ, ਪਹਿਲਾਂ ਇੱਕ ਵਾਰ ਮਨ ਨੂੰ ਲੱਗਿਆ ਸੀ ਜਦੋਂ ਥੋੜੀਆਂ ਮਸ਼ੀਨਾਂ ਲੇਟ ਹੋਈਆਂ ਸੀ, ਵੈਸੇ ਸਾਡੇ ਮਨ 'ਚ ਕੋਈ ਸ਼ੰਕਾ ਨਹੀਂ ਸੀ।
ਕਈ ਵਾਰ ਉਤਰਾ ਚੜ੍ਹਾਅ ਜਿਹਾ ਆਉਂਦਾ ਰਿਹਾ ਨਾ। ਜਿਹੜੀਆਂ ਮਸ਼ੀਨਾਂ ਲੇਟ ਨੂੰ ਲੈ ਕੇ ਤੁਹਾਨੂੰ ਲੱਗਿਆ ਸੀ ਇਹ ਚੀਜ਼ ਦਾ ਕੋਈ ਡਰ ਸੀਗਾ ਦਿਮਾਗ 'ਚ?
ਥੋੜਾ ਜਿਹਾ ਸੀ।
ਜਦੋਂ ਸਟਾਰਟਿੰਗ ਦੇ ਵਿੱਚ ਰੁਝਾਨ ਆਏ ਨੇ, ਉਦੋਂ ਥੋੜਾ ਮੋਟਾ ਡਰ ਲੱਗਦਾ ਸੀ ਜਦੋਂ 2-400 ਦਾ ਹੇਰ ਫੇਰ ਚੱਲ ਰਹੀ ਸੀ?
ਨਹੀਂ ਨਹੀਂ, ਪੂਰਾ ਸੀ ਸਾਨੂੰ ਪੂਰੇ ਪਰਿਵਾਰ ਦਾ।
ਕੌਨਫੀਡੈਂਸ ਪੂਰਾ ਸੀ ਸਵੇਰ ਪੂਰੇ ਪਰਿਵਾਰ ਦਾ?
ਵਿਸ਼ਵਾਸ ਕਦੋਂ ਹੋ ਗਿਆ ਸੀ ਕਿ ਹੁਣ ਜਿੱਤ ਪੱਕੀ ਹੈ?
ਮੈਨੂੰ ਤਾਂ ਟੁੱਟਿਆ ਹੀ ਨਹੀਂ ਵਿਸ਼ਵਾਸ ਹੋਣਾ, ਮੈਨੂੰ ਟੁੱਟਿਆ ਹੀ ਨਹੀਂ ਵਿਸ਼ਵਾਸ। ਮੈਨੂੰ ਇੰਨਾ ਸੰਗਤ ਦੇ ਉੱਤੇ ਭਰੋਸਾ ਸੀ ਕਿ ਉਹਨਾਂ ਨੇ ਸਾਡੇ ਨਾਲ ਇੰਨਾ ਪਿਆਰ ਸਤਿਕਾਰ ਦਿੱਤਾ, ਭਰੋਸਾ ਟੁੱਟਿਆ ਹੀ ਨਹੀਂ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.